ਜੀ ਉਹ ਛੇੜਛਾੜ ਕੀਤਾ ਜੀ ਜ਼ਬਰਦਸਤੀ। ਪਹਿਲਾਂ ਵੀ ਉਹ ਮੇਰੇ ਨਾਲ ਬਹੁਤ ਜ਼ਬਰਦਸਤੀ ਕੀਤੀ ਸੀ। ਮੈਂ ਉਹ ਧਮਕੀਆਂ ਵੀ ਮੈਨੂੰ ਬਹੁਤ ਦਿੰਦਾ ਵਾ, ਕਹਿੰਦਾ ਜੇ ਜ਼ਿਆਦਾ ਬੋਲੋਗੇ ਤੈਨੂੰ ਮਾਰ ਕੇ ਸੁੱਟ ਦੇਣਾ।
ਜਿਹੜਾ ਆਰੋਪ ਲਗਾਇਆ ਗਿਆ ਤੁਸੀਂ ਛੇੜਖਾਨੀ ਕੀਤੀ, ਹੱਥ ਫੜ ਕੇ ਘੁਮਾਇਆ, ਉਹ ਆਰੋਪ ਕਿੰਨੇ ਕੁ ਵਾਜਬ ਹੈ?
ਬਿਲਕੁਲ ਨਹੀਂ ਜੀ, ਬਿਲਕੁਲ ਇਸ ਗੱਲ ਬਿਲਕੁਲ ਸਾਰੀ ਗੱਲਾਂ ਝੂਠੀਆਂ ਨੇ ਜੀ ਇਹ।
ਤੇ ਤੁਹਾਨੂੰ ਫਸਾਇਆ ਜਾ ਰਿਹਾ?
ਬਿਲਕੁਲ ਜੀ, ਫਸਾਇਆ ਜਾ ਰਿਹਾ।
ਵਜ੍ਹਾ?
ਵਜ੍ਹਾ ਜੀ ਸਿਰਫ ਉਹਨਾਂ ਤੋਂ ਮੈਂ ਆਪਣੇ ਪੈਸੇ ਮੰਗੇ ਸੀਗੇ, ਤਿੰਨ ਵਾਰੀ ਮੈਂ ਪੈਸੇ ਮੰਗਣ ਗਿਆ।
ਉਹ ਗੱਡੀ 'ਚ ਉਹਦੀ ਨਾ ਹੱਥ ਉੱਤੇ ਚੱਲ ਗਈ ਹੋਣੀ ਇਹਦੇ ਉੱਪਰ, ਠੀਕ ਹੈ ਜੀ। ਜਦੋਂ ਇਹ ਘਰੇ ਆਈ ਹੋਣੀ, ਉਹ ਤਿੰਨ ਮਹੀਨੇ ਤੋਂ ਟੌਰਚਰ ਕਰਦਾ, ਹੁਣ ਮਾਰਚ ਤੋਂ ਇਹਨੂੰ ਟੌਰਚਰ ਕਰਦਾ, ਸਾਨੂੰ ਨਹੀਂ ਪਤਾ ਸੀ।
ਮੈਂ ਇਕੱਲਾ ਨਹੀਂ ਗਿਆ ਜੀ, ਮੈਂ ਵਾਈਫ ਦੇ ਨਾਲ ਗਿਆ ਵਾਂ। ਉਸ ਤੋਂ ਬਾਅਦ ਮੈਂ ਕੀ ਦੱਸਾਂ, ਇਹਨਾਂ ਦੇ ਸਾਹਮਣੇ, ਮੇਰੀ ਘਰਵਾਲੀ ਦੇ ਸਾਹਮਣੇ ਮੇਰੀ ਬੁਰਾਈਆਂ ਕੀਤੀ ਗਈ ਵੀ ਕਲੋਨੀ ਦੇ ਵਿੱਚ ਇਹ ਬਹੁਤ ਜਨਾਨੀਆਂ ਨਾਲ ਇਸ ਤਰੀਕੇ ਨਾਲ ਛੇੜਖਾਨੀਆਂ ਵਗੈਰਾ ਕਰਦਾ ਜੀ। ਮੇਰੀ ਘਰਵਾਲੀ ਸਾਹਮਣੇ ਮੈਨੂੰ ਨਜ਼ਰਾਂ ਤੋਂ ਗਿਰਾਉਣ ਦੀ ਕੋਸ਼ਿਸ਼ ਕੀਤੀ ਜੀ।
ਚਲੋ ਜਦੋਂ ਮੈਂ ਉਸ ਦਿਨ ਮੰਗਲਵਾਰ ਨੂੰ ਆਪਣੇ ਮੰਮੀ ਘਰੇ ਆਈ ਹਾਂ, ਜਦੋਂ ਮੈਂ ਦੇਖੀ ਤਾਂ ਹੱਥ ਫੜ ਕੇ ਉਹ ਜ਼ਬਰਦਸਤੀ ਕਰਦਾ ਸੀ।
ਹੂੰ
ਆਪਾਂ ਥਾਣੇ ਰਿਪੋਰਟ ਲਿਖਵਾਉਣਾ, ਥਾਣੇ 'ਚ ਕੋਈ ਸੁਣਵਾਈ ਨਹੀਂ ਹੋਈ।
ਨੈਣਾ ਦੇਵੀ ਮੈਂ ਸੰਗਤ ਲੈ ਕੇ ਜਾਂਦਾ ਜੀ, ਹਰ ਮੈਂ ਜਾਗਰਣ ਕਰਵਾਉਣਾ ਮਾਤਾ ਰਾਣੀ ਦਾ, ਹਰ ਸਾਲ ਮੈਂ ਨਾ- ਨਰਾਤਿਆਂ ਦੇ ਵਿੱਚ ਜਾਗਰਣ ਕਰਵਾਉਣਾ ਵਾਂ ਤੇ ਹਰ ਸਾਲ ਸੰਗਤ ਲੈ ਕੇ ਜਾਂਦਾ। ਆਹ ਸਾਰਾ ਮਹੱਲਾ ਮੇਰੇ ਨਾਲ ਹੈ ਜੀ, ਆਹ ਦੇਖ ਲਓ ਸਾਰਾ ਮਹੱਲਾ ਮੇਰੇ ਨਾਲ ਆਇਆ ਜੀ।
ਹੂੰ
ਜੇ ਮੈਂ ਗਲਤ ਹੁੰਦਾ ਤੇ ਮਹੱਲਾ ਮੇਰੇ ਨਾਲ ਆਉਂਦਾ।
Ludhiana Live ਦੇਖਣ ਵਾਲੇ ਤਮਾਮ ਦਰਸ਼ਕਾਂ ਦਾ ਸਵਾਗਤ। ਮੈਂ ਵਿਸ਼ਾਲ ਕਪੂਰ ਥਾਣਾ ਮਿਹਰਬਾਨ ਦੇ ਬਾਹਰ ਖੜੇ ਹੋਏ ਹਾਂ ਤੇ ਇੱਕ ਮਾਮਲਾ ਐਸਾ ਆਇਆ, ਇੱਕ ਛੋਟੀ ਜੀ ਕਿਹਾ ਜਾ ਸਕਦਾ ਚੌਦਾਂ ਤੋਂ ਪੰਦਰਾਂ ਸਾਲ ਦੀ ਕੁੜੀ ਹੈ ਜਿਸ ਦੇ ਨਾਲ ਅਸ਼ਲੀਲ ਹਰਕਤ ਕੀਤੀ ਗਈ ਹੈ। ਲਗਾਤਾਰ ਥਾਣੇ ਚੱਕਰ ਖਾਣ ਨੂੰ ਮਜਬੂਰ ਹੋਈ ਪਈ ਸੀ ਕਿ ਗੱਲਬਾਤ ਕਰਦੇ ਹਾਂ ਉਸ ਬੱਚੀ ਨਾਲ। ਕੀ ਹੋਇਆ ਕੀ ਸੀ ਮਾਮਲਾ?
ਸਰ ਉਹ ਸਾਨੂੰ ਕ- ਕਮਰੇ ਵਿੱਚ ਆਇਆ, ਛੇੜਛਾੜ ਕਰਨ ਲੱਗ ਗਿਆ।
ਕੌਣ ਆਇਆ ਸੀ?
ਜੀ ਉਹਦਾ ਨਾਮ ਹੈਗਾ ਦੀਪਕ ਸੋਨੀ।
ਕੀ ਹੋ ਕੀ ਕਿਉਂ ਆਇਆ ਤੁਹਾਡੇ ਕਮਰੇ 'ਚ, ਕੀ ਵਜ੍ਹਾ ਸੀਗੀ?
ਜੀ ਉਹ ਛੇੜਛਾੜ ਕੀਤਾ ਜੀ ਜ਼ਬਰਦਸਤੀ। ਪਹਿਲਾਂ ਵੀ ਉਹ ਮੇਰੇ ਨਾਲ ਬਹੁਤ ਜ਼ਬਰਦਸਤੀ ਕੀਤੀ ਸੀ। ਮੈਂ ਉਹ ਧਮਕੀਆਂ ਵੀ ਮੈਨੂੰ ਬਹੁਤ ਦਿੰਦਾ ਵਾ, ਕਹਿੰਦਾ ਜੇ ਜ਼ਿਆਦਾ ਬੋਲੋਗੇ ਤੈਨੂੰ ਮਾਰ ਕੇ ਸੁੱਟ ਦੇਣਾ।
ਨਹੀਂ ਬੱਚੇ, ਤੇਰੇ ਨਾਲ ਛੇੜਖਾਨੀ ਕਿਉਂ ਕੀਤੀ, ਕੀ ਵਜ੍ਹਾ ਸੀ? ਤੇਰੇ ਕੋਲ ਆਇਆ, ਤੈਨੂੰ ਕੀ ਕੀ ਛੇੜਖਾਨੀ ਕੀ ਕੀਤੀ, ਕੀ ਉਹਦਾ ਮੋਟਿਵ ਕੀ ਸੀਗਾ?
ਜੀ ਸਾਨੂੰ ਨਹੀਂ ਪਤਾ।
ਫਿਰ ਆਇਆ ਕਿੱਦਾਂ, ਜਾਣਦਾ ਸੀ ਪਹਿਲੇ ਦਾ?
ਜੀ ਹਾਂਜੀ।
ਕਿੰਨੀ ਵਾਰੀ ਘਰੇ ਆ ਚੁੱਕਾ ਹੈ?
ਜੀ ਉਹਦਾ ਆਉਣ ਜਾਣ ਤਾਂ ਚੱਲਦਾ ਰਹਿੰਦਾ ਸਾਡੇ ਘਰ।
ਵਜ੍ਹਾ ਕੀ ਹੈ, ਆਣ ਜਾਣ ਕਿਉਂ ਚੱਲਦਾ ਰਹਿੰਦਾ ਹੈ?
ਸੀ ਭਰਾ ਬਣਿਆ ਸੀ ਆਪਣਾ, ਸਗਾ ਭਰਾ ਬਣਿਆ ਸੀ ਉਹ।
ਤੇ ਤੁਹਾਡੇ ਨਾਲ ਕਿੰਨੇ ਪਰਿਵਾਰ ਜੀ ਨੇ?
ਜੀ ਚਾਰ ਨੇ।
ਕਿੰਨੀਆਂ ਭੈਣਾਂ ਹੋ?
ਜੀ ਸੱਤ।
ਸੱਤ ਭੈਣਾਂ ਹੋ?
ਹਾਂਜੀ, ਛੇ ਸੱਤ ਛੇ ਭੈਣਾਂ।
ਛੇ ਭੈਣਾਂ ਹੋ ਤੇ ਤੁਸੀਂ ਸਭ ਨਾਲੋਂ ਛੋਟੇ ਹੋ?
ਜੀ ਹਾਂਜੀ।
ਤੇ ਮੰਮੀ ਪਾਪਾ ਘਰੇ ਸੀ ਕਿ ਜਦੋਂ ਉਹਨੇ ਹਰਕਤ ਕੀਤੀ ਕੋਈ?
ਜੀ ਨਹੀਂ, ਮੰਮੀ ਪਾਪਾ ਘਰੇ ਨਹੀਂ ਸੀ। ਮੰਮੀ ਸੀ ਚ- ਉਹ ਕੋਠੇ ਤੇ ਤੇ ਪਾਪਾ ਡਿਊਟੀ ਰਹਿੰਦੇ ਆ।
ਹੂੰ ਤੇ ਕੀ ਹਰਕਤ ਕੀ ਕੀਤੀ, ਕੀ ਕਹਿ ਕੇ ਤੁਹਾਡੇ ਨਾਲ ਛੇੜਖਾਨੀ ਕੀਤੀ?
ਜੀ ਆਂ- ਆਂਦੇ ਹੀ ਸੀ ਹੱਥ ਮਰੋੜਿਆ, ਫਿਰ ਅ, ਗਲਤ ਜਗ੍ਹਾ ਹੱਥ ਲਾਈ ਉਹਨੇ।
ਹੂੰ
ਮੈਂ ਹਾਂਜੀ ਮੈਂ ਇਹਦੀ ਸਿਸਟਰ ਹਾਂ ਜੀ।
ਤੁਸੀਂ ਨਾਲ ਉਹਨਾਂ ਦੇ ਕੀ ਲੱਗਦੇ ਹੋ?
ਕੀ ਹੋਇਆ ਕੀ ਸੀ ਮਾਮਲਾ?
ਇਹਦੇ ਨਾਲ ਨਾ ਇਹ ਐਕਚੁਅਲੀ ਗਏ ਸੀਗੇ ਆਪਣੇ ਨੈਣਾ ਮਾਤਾ, ਠੀਕ ਹੈ ਜੀ।
ਹੂੰ ਹੂੰ
ਤੋ ਇਹ ਜਦੋਂ ਨੈਣਾ ਮਾਤਾ ਤੋਂ ਹੋ ਕੇ ਆਏ ਨੇ ਨਾ, ਉਹ ਗੱਡੀ 'ਚ ਉਹਦੀ ਨਾ ਹੱਥ ਉੱਤੇ ਚੱਲ ਗਈ ਹੋਣੀ ਇਹਦੇ ਉੱਪਰ, ਠੀਕ ਹੈ ਜੀ।
ਹੂੰ
ਜਦੋਂ ਇਹ ਘਰੇ ਆਈ ਹੋਣੀ, ਉਹ ਤਿੰਨ ਮਹੀਨੇ ਤੋਂ ਟੌਰਚਰ ਕਰਦਾ, ਹੁਣ ਮਾਰਚ ਤੋਂ ਇਹਨੂੰ ਟੌਰਚਰ ਕਰਦਾ, ਸਾਨੂੰ ਨਹੀਂ ਪਤਾ ਸੀਗੀ ਜੀ, ਠੀਕ ਹੈ ਜੀ।
ਹੂੰ ਹੂੰ
ਇਹ ਕਿਸੇ ਨੂੰ ਦੱਸੀ ਹੋਣੀ, ਨਹੀਂ ਦੱਸੀ, ਕਿਸੇ ਨੂੰ ਵੀ ਨਹੀਂ ਕੋਈ ਗੱਲ, ਕੋਈ ਗੱਲ ਨੂੰ ਕਿਸੇ ਨੂੰ ਕੋਈ ਪਤਾ ਨਹੀਂ, ਠੀਕ ਹੈ ਜੀ। ਜਦੋਂ ਸਾਡੇ ਮਤਲਬ ਇੱਦਾਂ ਕਰਕੇ ਮੈਂ ਪਹਿਲੇ ਵੀ ਇਹਨਾਂ ਨੂੰ ਕਿਹਾ ਸੀ ਵੀ ਆਪਾਂ ਬੰਦੇ ਨੂੰ ਨਾ ਕਦੇ ਵੀ ਬਚ ਕੇ ਬੰ- ਰਹਿਣਾ ਚਾਹੀਦਾ, ਇਹਨੂੰ ਇਹਨੂੰ ਸਮਝਾ ਕੇ ਮੈਂ ਹਟੀ ਸੀਗੀ। ਚਲੋ ਜਦੋਂ ਮੈਂ ਉਸ ਦਿਨ ਮੰਗਲਵਾਰ ਨੂੰ ਆਪਣੇ ਮੰਮੀ ਘਰੇ ਆਈ ਹਾਂ, ਜਦੋਂ ਮੈਂ ਦੇਖੀ ਇਹਦਾ ਹੱਥ ਫੜ ਕੇ ਉਹ ਜ਼ਬਰਦਸਤੀ ਕਰਦਾ ਸੀਗਾ ਸਰ।
ਹੂੰ
ਆਪਾਂ ਥਾਣੇ ਰਿਪੋਰਟ ਲਿਖਵਾਉਣਾ ਹੈ, ਸ- ਥਾਣੇ 'ਚ ਕੋਈ ਸੁਣਵਾਈ ਨਹੀਂ ਹੋਈ। ਅੱਜ ਹਫਤਾ ਦਸ ਦਿਨ ਹੋ ਗਏ ਸਰ।
ਫਿਰ ਹੁਣ ਕੀ ਆਸ਼ਵਾਸਨ ਕੀ ਦਿੱਤਾ ਤੁਹਾਨੂੰ?
ਹੁਣ ਕਹਿ ਰਹੇ ਨੇ, ਹੁਣ ਇਸ ਟਾਈਮ ਕਹਿ ਰਹੇ ਨੇ ਕਿ ਹੁਣ ਕਾਰਵਾਈ ਹੋਊਗੀ ਜੀ।
ਸੱਤ ਦਿਨ ਤੋਂ ਲਗਾਤਾਰ ਚੱਕਰ ਖਾ ਰਹੇ ਹੋ?
ਸੱਤ ਜ਼ਿਆਦਾ ਦਿਨ ਹੋ ਗਿਆ ਸਰ।
ਐਫ ਆਈ ਆਰ ਹੋ ਗਈ?
ਹੁਣ ਕਹਿ ਰਹੇ ਨੇ ਸ ਹੋਊਗੀ, ਬਟ ਪਤਾ ਨਹੀਂ ਅੰਦਰ ਕੀ ਕਨਫਰਮ ਨਹੀਂ ਹੈ, ਨਹੀਂ ਕਨਫਰਮ, ਕਿਉਂਕਿ ਉਹਨਾਂ ਦੇ ਬੰਦੇ ਜਿਹੜੇ ਉਹ ਸਾਨੂੰ ਧਮਕੀਆਂ ਦੇ ਰਹੇ ਨੇ।
ਹੂੰ ਹੂੰ
ਉਹ ਕਹਿੰਦੇ ਜੇ ਮੈਂ ਅੰਦਰ ਵੀ ਚੱਲ ਜੂੰਗਾ ਫਿਰ ਤੁਹਾਨੂੰ ਛੱਡੂੰਗਾ ਨਹੀਂ, ਕਿਉਂਕਿ ਮੇਰੇ ਭਰਾ ਬੈਠੇ ਨੇ, ਮੇਰੇ ਸਾਰੇ ਇੰਨੇ ਕੁ ਰਿਸ਼ਤੇਦਾਰ ਬੈਠੇ ਨੇ, ਇਹ ਗੱਲ ਕਹਿ ਰਹੇ ਨੇ ਸਰ।
ਅੱਛਾ, ਕੀ ਮਤਲਬ ਡਰ ਨਹੀਂ ਹੈ?
ਹਾਂਜੀ, ਇਹ ਗੱਲ ਹੋ ਰਹੀ ਹੈ। ਡਰ ਨਹੀਂ, ਕਹਿੰਦੇ ਡਰ ਨਹੀਂ, ਕੋਈ ਡਰ ਨਹੀਂ ਹੈ।
ਤੇ ਜਦੋਂ ਇਹਨਾਂ ਅ, ਬਦਤਮੀਜੀ ਕੀਤੀ ਹੈ ਨਾ, ਅਸ਼- ਅਸ਼ਲੀਲ ਹਰਕਤ ਕੀਤੀ ਹੈ ਦੇ ਕਹਿਣ ਦੇ ਮੁਤਾਬਿਕ, ਫਿਰ ਤੁਸੀਂ ਥਾਣੇ ਤੁਰੰਤ ਥਾਣੇ ਆਏ ਕਿ ਇਹਨੇ ਤੁਹਾਨੂੰ ਦੱਸਿਆ?
ਮੈਂ ਤੁਰੰਤ, ਮੈਂ ਦੋਨਾਂ ਨੂੰ ਕੁੱਟ ਕੇ ਮੈਂ ਤੁਰੰਤ ਥਾਣੇ ਆਈ ਹਾਂ।
ਹੂੰ
ਮੈਂ ਉਸੀ ਟਾਈਮ ਥਾਣੇ ਆ ਗਈ ਹਾਂ, ਉਸੀ ਟਾਈਮ ਰਿਪੋਰਟ ਕਰਾ ਕੇ ਮੈਂ ਗਈ ਹਾਂ। ਕਹਿੰਦੇ ਚਲੋ ਆਪਾਂ ਕਾਰਵਾਈ ਕਰਦੇ ਹਾਂ, ਬਟ ਕੋਈ ਕਾਰਵਾਈ ਨਹੀਂ ਹੋਈ।
ਉਹ ਕਿੰਨੇ ਕੁ ਸਾਲ ਦਾ ਮੁੰਡਾ ਹੈ?
ਉਹ ਸੰਤਾਲੀ ਸਾਲ ਦਾ।
ਸੰਤਾਲੀ।
ਹਾਂਜੀ, ਉਹਦਾ ਉਹਦੀ ਬਰਾਬਰ ਦੀ ਕੁੜੀ, ਉਹ ਤੇ ਚੌਦਾਂ ਸਾਲ ਦੀ ਕੁੜੀ ਆ, ਸੋਲਾਂ ਸਾਲ ਦਾ ਮੁੰਡਾ ਇੱਕ, ਹਜੇ ਉਹਦਾ ਜਵਾਕ ਹੋਇਆ ਮੈਨੂੰ ਲੱਗਦਾ ਉਹ ਦੋ ਢਾਈ ਸਾਲ ਦੀ ਹੈ ਬੱਚੀ ਉਹਦੀ।
ਤੇ ਇੱਕ ਪਿਓ ਨੂੰ ਸ਼ਰਮ ਨਹੀਂ ਆਈ ਬੱਚੇ ਨੂੰ?
ਉਹਨੂੰ ਨਹੀਂ ਸ਼ਰਮ ਹੈ ਜੀ, ਉਹਨੂੰ ਹਜੇ ਵੀ ਸ਼ਰਮ ਨਹੀਂ ਹੈ, ਉਹ ਹਜੇ ਵੀ ਸਰੇਆਮ ਘੁੰਮਦਾ ਪਿਆ। ਅੱਜ ਹਫਤਾ ਦਸ ਦਿਨ ਹੋ ਗਏ ਇਸ ਗੱਲ ਨੂੰ।
ਤੁਸੀਂ ਐਸਐਚਓ ਨੂੰ ਕਿਹਾ ਕਿ ਉਹ ਘੁੰਮ ਰਿਹਾ ਇੱਥੇ?
ਹਾਂਜੀ, ਮੈਂ ਕਹਿ ਰਹੀ ਹਾਂ ਘੁੰਮ ਰਿਹਾ।
ਤੇ ਕੀ ਕਹਿ ਰਹੇ ਫਿਰ?
ਉਹਨਾਂ ਨੂੰ ਵੀ ਪਤਾ, ਉਹ ਕਹਿੰਦੇ ਕੋਈ ਨਹੀਂ ਆਪਾਂ ਫੜਾਂਗੇ, ਆਪਾਂ ਫੜਾਂਗੇ, ਆਪਾਂ ਕਾਰਵਾਈ ਕਰਾਂਗੇ।
ਹੂੰ
ਇਸ ਟਾਈਮ ਤੱਕ ਤਾਂ ਸਾਰੇ ਕਹਿ ਰਹੇ ਸੀ ਕੰਪਰਮਾਈਜ਼ ਕਰ ਲਓ, ਹਜੇ ਵੀ ਉਹਦੇ ਬੰਦੇ ਆ ਕੇ ਅੰਦਰ ਬੈਠੇ ਨੇ, ਕਹਿੰਦੇ ਕੰਪਰਮਾਈਜ਼ ਕਰ ਲਓ। ਘੱਟੋ ਘੱਟ ਵੀਹ ਚਾਲੀ ਬੰਦੇ ਸੁਬਾਹ ਵੀ ਆਏ ਸੀਗੇ, ਸਾਨੂੰ ਡੇਲੀ ਸਾਡੇ ਘਰੇ ਵੀ ਆਉਂਦੇ ਨੇ, ਡਰਾਉਂਦੇ ਨੇ ਵੀ ਕੰਪਰਮਾਈਜ਼ ਕਰ ਲਓ, ਕੰਪਰਮਾਈਜ਼ ਕਰ ਲਓ, ਵੀ ਤੁਸੀਂ ਕੀ ਕਰ ਸਕਦੇ ਹੋ, ਇੱਦਾਂ ਦਾ ਕਹਿੰਦੇ ਨੇ।
ਹੂੰ ਤੇ ਸਟੇਸ਼ਨ ਹਾਊਸ ਆਫੀਸਰ ਜਿਹੜਾ ਹੁੰਦਾ ਵਾ, ਐਸਐਚਓ ਜਿਹਨੂੰ ਕਿਹਾ ਜਾਂਦਾ ਵਾ, ਉਹ ਤਾਂ ਇੱਕ ਪ੍ਰਿੰਸੀਪਲ ਹੁੰਦਾ, ਉਸ ਨਾਲ ਕੀ ਆਸ ਮਿਲੀ?
ਹਾਂਜੀ, ਹੁਣ ਉਹਨਾਂ ਦੇ ਨਾਲ ਕੱਲ ਮੈਨੂੰ ਆਸ ਮਿਲੀ ਹੈ ਵੀ ਕੰਪਲੇਂਟ ਹੋਊਗੀ ਜੀ, ਮਤਲਬ ਕੁਛ ਨਾ ਕੁਛ ਬਣੂਗਾ ਤੁਹਾਡਾ।
ਹੂੰ
ਹੁਣ ਇਸ ਟਾਈਮ ਤੱਕ ਉਹਨਾਂ ਨੇ ਸਵੇਰੇ ਗਿਆਰਾਂ ਵਜੇ ਦਾ ਟਾਈਮ ਦਿੱਤਾ ਸੀ, ਹੁਣ ਇਸ ਟਾਈਮ ਤੱਕ ਕੋਈ ਉਹ।
ਜਿਸ ਲੜਕੀ ਨੇ ਇਲਜ਼ਾਮ ਲਗਾਏ ਨੇ, ਦੂਜੀ ਪਾਰਟੀ ਮੌਜੂਦਾ, ਗੱਲਬਾਤ ਕਰਦੇ ਆ। ਕੀ ਨਾਮ ਹੈ ਬਾਈ ਆਪਣਾ?
ਮੇਰਾ ਦੀਪਕ ਸੋਨੀ ਜੀ।
ਦੀਪਕ, ਪਰਿਵਾਰ ਨਾਲ ਕਿੰਨੇ ਕੁ ਤਾਲੁਕਾਤ ਆ ਤੁਹਾਡੇ, ਕੀ ਬਣਾ ਕੇ ਰੱਖਿਆ ਹੋਇਆ ਸੀ?
ਉਸ ਪਰਿਵਾਰ ਨਾਲ ਜੀ ਉਹ ਮੇਰੀ ਭੈਣਾਂ ਵਰਗੀਆਂ ਨੇ ਜੀ।
ਹੂੰ ਹੂੰ
ਅਸੀਂ ਉਹਨਾਂ ਨੂੰ ਸਾਰੀ ਕਲੋਨੀ ਉਹਨਾਂ ਨੂੰ ਮਾਤਾ ਜੀ ਮਾਤਾ ਜੀ ਕਹਿੰਦੇ ਹਾਂ।
ਹੂੰ
ਦੋ ਸਾਲ ਤੋਂ ਉਹਨਾਂ ਨਾਲ ਮੇਰਾ ਜ਼ਿਆਦਾ ਪਿਆਰ ਬਣਿਆ।
ਹੂੰ
ਮੰਦਰ ਬਣਦਾ ਸੀ, ਮੰਦਰ ਜਾਂਦੇ ਜਾਂਦੇ ਜੀ ਜ਼ਿਆਦਾ ਪਿਆਰ ਬਣਿਆ ਉਹਨਾਂ ਨਾਲ ਮੇਰਾ।
ਹੂੰ ਹੂੰ
ਜਦੋਂ ਵੀ ਮੈਂ ਆਉਂਦਾ ਜੀ ਜਾਂਦਾ ਸੀਗਾ ਉੱਥੇ ਮੰਦਰ ਬਣਾਉਣ ਲੱਗੇ, ਮੇਰਾ ਮਟੀਰੀਅਲ ਦਾ ਕੰਮ ਹੈ ਜੀ, ਬਿਲਡਿੰਗ ਮਟੀਰੀਅਲ ਦਾ।
ਹੂੰ ਹੂੰ
ਮੈਂ ਸਮਾਨ ਉਹਨਾਂ ਨੂੰ ਦਿੰਦਾ ਰਿਹਾ, ਚਾਹ ਪਾਣੀ ਉਹ ਮੈਨੂੰ ਪੁੱਛਦੇ ਰਹੇ ਜਾਂਦੇ ਆ।
ਉਹ ਕਹਿ ਰਹੇ ਸੀਗੇ ਕਿ ਇੱਕ ਲੱਖ ਕੁਛ ਹਜ਼ਾਰ ਦੀ ਰਕਮ ਜਿਹੜੀ ਹੈਗੀ ਹੈ ਕਮੇਟੀ ਦੀ ਵੀ ਹੈਗੀ ਹੈ, ਉਹ ਕਮੇਟੀ ਦਾ ਕੀ ਰੋਲਾ ਕੀ ਸੀਗਾ?
ਕਮੇਟੀ ਦਾ ਇੱਕ ਲੱਖ ਪੰਜ ਹਜ਼ਾਰ ਦੀ ਉਹਨਾਂ ਨੇ ਮੇਰੇ ਕੋਲ ਕਮੇਟੀ ਪਾਈ ਹੋਈ ਸੀ ਜੀ, ਜੋ ਕਿ ਤੀਜੀ ਕਮੇਟੀ ਉਹਨਾਂ ਨੇ ਚੱਕ ਲਈ ਹੈ।
ਹਾਂ ਹੂੰ
ਉਸ ਤੋਂ ਬਾਅਦ ਉਹਨਾਂ ਨੇ ਮੈਨੂੰ ਕੋਈ ਕਿਸ਼ਤ ਨਹੀਂ ਦਿੱਤੀ ਜੀ।
ਪੈਂਹਠ ਹਜ਼ਾਰ ਰੁਪਈਆ ਮੈਂ ਉਹਨਾਂ ਦਾ ਸਮਾਨ ਦਾ ਲੈਣਾ ਜੀ ਉਹਨਾਂ ਕੋਲੋਂ।
ਹੂੰ
ਸਮਾਨ ਗਿਆ ਉਹਨਾਂ ਕੋਲੋਂ, ਇੱਟਾਂ, ਰੇਤਾ, ਸੀਮਿੰਟ ਵਗੈਰਾ ਮੇਰਾ ਗਿਆ ਹੋਇਆ ਜੀ।
ਹੂੰ
ਕੁਝ ਪੈਸੇ ਉਹਨਾਂ ਨੇ ਮੈਨੂੰ ਗੂਗਲ ਪੇ ਵੀ ਟ੍ਰਾਂਸਫਰ ਕੀਤੇ ਸੀਗੇ ਅਤੇ ਕੁਝ ਪੈਸੇ ਉਹਨਾਂ ਨੇ ਮੈਨੂੰ ਕੈਸ਼ ਵੀ ਦਿੱਤੇ ਸੀਗੇ।
ਜਿਹੜਾ ਆਰੋਪ ਲਗਾਇਆ ਗਿਆ ਤੁਸੀਂ ਛੇੜਖਾਨੀ ਕੀਤੀ, ਹੱਥ ਫੜ ਕੇ ਘੁਮਾਇਆ, ਉਹ ਆਰੋਪ ਕਿੰਨੇ ਕੁ ਵਾਜਬ ਹੈ?
ਬਿਲਕੁਲ ਨਹੀਂ ਜੀ, ਬਿਲਕੁਲ ਇਸ ਗੱਲ ਬਿਲਕੁਲ ਸਾਰੀ ਗੱਲਾਂ ਝੂਠੀਆਂ ਨੇ ਜੀ ਇਹ।
ਫਿਰ ਤੁਹਾਨੂੰ ਫਸਾਇਆ ਜਾ ਰਿਹਾ, ਵਜ੍ਹਾ?
ਬਿਲਕੁਲ ਜੀ, ਫਸਾਇਆ ਜਾ ਰਿਹਾ। ਵਜ੍ਹਾ ਜੀ ਸਿਰਫ ਉਹਨਾਂ ਤੋਂ ਮੈਂ ਆਪਣੇ ਪੈਸੇ ਮੰਗੇ ਸੀਗੇ।
ਹੂੰ
ਤਿੰਨ ਵਾਰੀ ਮੈਂ ਪੈਸੇ ਮੰਗਣ ਗਿਆ, ਇੱਕ ਵਾਰੀ ਮੰਗਣ ਗਿਆ, ਕਹਿੰਦੇ ਕੋਈ ਗੱਲ ਨਹੀਂ, ਮੈਂ ਦੇ ਦੂੰਗੀ ਪੈਸੇ। ਫਿਰ ਮੈਂ ਕਿਹਾ ਮਾਤਾ ਜੀ, ਮੇਰੀ ਘਰ ਦੇ ਬਿਮਾਰ ਨੇ, ਅਜੇ ਇਹ ਗੱਲ ਨੂੰ ਘੱਟ ਤੋਂ ਘੱਟ ਵੀ ਤਿੰਨ ਮਹੀਨੇ ਹੋ ਗਏ ਜੀ।
ਹੂੰ
ਠੀਕ ਹੈ ਜੀ। ਮੈਂ ਕਿਹਾ ਮੇਰੀ ਮਾਂ ਘਰ ਵਾਲੀ ਮੇਰੀ ਬਿਮਾਰ ਆ, ਮੈਨੂੰ ਪੈਸੇ ਚਾਹੀਦੇ ਆ, ਪੈਸੇ ਚਾਹੀਦੇ ਆ। ਉਹਨਾਂ ਨੇ ਕਿਹਾ ਕੋਈ ਗੱਲ ਨਹੀਂ, ਮੈਂ ਆਓ ਥੋੜ੍ਹੇ ਦਿਨ ਬਾਅਦ ਦੇ ਦੂੰਗੀ। ਫਿਰ ਮੈਂ ਗਿਆ, ਫਿਰ ਉਹ ਕਹਿੰਦੇ ਜਾਓ, ਤੁਮ ਬਾਰ ਬਾਰ ਪੈਸੇ ਮੰਗਨੇ ਆਏ ਤੇ ਹੋ, ਜਾਓ, ਨਹੀਂ ਦੇਤੇ, ਜੋ ਕਰਨਾ ਉਹ ਕਰ ਲਓ।
ਲੇਕਿਨ ਤੁਸੀਂ ਜਦੋਂ ਹੁਣ ਲਾਸਟ ਵਾਰ ਘਰੇ ਗਏ ਸੀ, ਉਹਨਾਂ ਦਾ ਬਾਪੂ ਕਿੱਥੇ ਸੀਗਾ ਤੇ ਮਾਂ ਕਿੱਥੇ ਸੀ ਤੇ ਕੁੜੀ ਕਿੱਥੇ ਸੀ?
ਉਹਨਾਂ ਦੀ ਜੇ ਮੈਂ ਮੰਦਰ ਗਿਆ ਸੀ, ਉਹਨਾਂ ਨੇ ਮੈਨੂੰ ਬੁਲਾਇਆ ਸੀਗਾ, ਕਹਿੰਦੇ ਮੰਗਲਵਾਰ ਦਾ ਦਿਨ ਸੀਗਾ, ਇਹਨਾਂ ਨੇ ਮੈਨੂੰ ਬੁਲਾਇਆ ਸੀ ਕਿ ਆਪਣੇ ਬੱਚਿਆਂ ਦੇ ਨਾਲ ਆਇਓ।
ਹੂੰ ਹੂੰ ਹੂੰ
ਮੈਂ ਆਪਣੇ ਬੱਚਿਆਂ ਨੂੰ, ਆਪਣੇ ਘਰ ਵਾਲੇ ਨੂੰ, ਆਪਣੀ ਕੁੜੀਆਂ ਨੂੰ ਨਾਲ ਲੈ ਕੇ ਗਿਆ ਜੀ।
ਹੂੰ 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 ਬਿਲਕੁਲ ਬਿਲਕੁਲ ਦੱਸਿਆ ਉਹਨਾਂ ਨੇ।
ਮੇਰੀ ਗੁੜੀਆ ਹੈਗੀ ਚੌਦਾਂ ਸਾਲ ਦੀ, ਬੇਟਾ ਮੇਰਾ ਪੰਦਰਾਂ ਸਾਲ ਦਾ, ਦੋ ਸਾਲ ਦੀ ਇੱਕ ਗੁੜੀਆ ਜੀ ਮੇਰੀ। ਠੀਕ ਹੈ ਜੀ, ਤਿੰਨ। ਹਾਂਜੀ, ਮੈਂ ਸਭ ਨੂੰ ਲੈ ਕੇ ਗਿਆ ਜੀ।
ਹੂੰ
ਠੀਕ ਹੈ, ਇਹਨਾਂ ਮੰਦਰ ਤੋਂ ਮੈਂ ਮੱਥਾ ਟੇਕਿਆ, ਇਹ ਪਹਿਲਾਂ ਚਲੇ ਗਏ ਸੀ ਉਹਨਾਂ ਦੇ ਘਰੇ, ਬਿਲਕੁਲ ਨਾਲ ਘਰ ਹੈਗਾ ਮੰਦਰ ਦਾ, ਤਾਂ ਇਹਨਾਂ ਦੀ ਕੰਧ ਬਿਲਕੁਲ ਇੱਕ ਕੰਧ ਆ ਜੀ।
ਹੂੰ ਹੂੰ
ਮੈਂ ਉੱਪਰ ਗਿਆ ਜੀ, ਮੇਰੇ ਕੋਲ ਵੀਡੀਓ ਬਣਦੀ ਪਈ ਸੀ ਫੋਨ ਦੇ ਵਿੱਚ, ਮੇਰੇ ਕੋਲ ਰਿਕਾਰਡਿੰਗ ਹੈਗੀ ਆ। ਜਦੋਂ ਮੈਂ ਮੰਦਰੋਂ ਨਿਕਲਿਆ ਵਾਂ, ਅੰਦਰ ਮੈਂ ਐਂਟਰੀ ਕੀਤੀ ਆ, ਇਹਨਾਂ ਦੀ ਛੋਟੀ ਕੁੜੀ ਜਿਹੜੀ ਕਵਿਤਾ ਆ, ਉਹਨਾਂ ਦਾ ਬਿਲਕੁਲ ਪੌੜੀਆਂ ਦੇ ਦਰਾਂ ਮੂਹਰੇ ਖੜੀ ਸੀ, ਉਹ ਪੋਚਾ ਲਗਾ ਰਹੀ ਸੀ।
ਹੂੰ
ਮੈਂ ਇੱਦਾਂ ਸਿੱਧਾ ਅੰਦਰ ਚਲਾ ਗਿਆ ਜੀ, ਉੱਪਰ ਗਿਆ, ਮੈਂ ਕਿਹਾ ਮਾਤਾ ਜੀ ਨਮਸਤੇ ਜੀ।
ਹੂੰ
ਮਾਤਾ ਜੀ ਨੂੰ ਬੁਲਾਇਆ ਆ, ਮੇਰਾ ਪਰਿਵਾਰ ਜਿਹੜਾ ਉਹ ਬੈਠਾ ਸੀ, ਮਾਤਾ ਜੀ ਕੋਲ ਬੈਠਾ ਹੋਇਆ ਸੀਗਾ। ਉਹਨਾਂ ਨੇ ਪੁੱਛਗਿੱਛ ਸ਼ੁਰੂ ਕੀਤੀ। ਮੈਂ ਕਿਹਾ ਦੱਸੋ ਜੀ ਕਾਹਦੇ ਲਈ ਬੁਲਾਇਆ?
ਹੂੰ ਇਹ ਉਸ ਤੋਂ ਬਾਅਦ ਫਿਰ ਇਲਜ਼ਾਮ ਲੱਗੇ ਜਦੋਂ ਤੁਸੀਂ ਲਾਸਟ ਘਰ ਲਾਸਟ ਵਾਰੀ ਗਏ ਹੋ ਘਰੇ?
ਮੰਦਰ ਉਹਨਾਂ ਨੇ ਇੱਕ ਨਹੀਂ ਨਹੀਂ, ਮੈਂ ਦੱਸਦਾ ਜੀ ਤੁਹਾਨੂੰ, ਮੈਂ ਦੱਸਦਾ ਸਾਰੀ।
ਤੁਸੀਂ ਇਕੱਲੇ ਘਰੇ ਗਏ ਹੋ?
ਮੈਂ ਇਕੱਲਾ ਨਹੀਂ ਗਿਆ ਜੀ, ਮੈਂ ਵਾਈਫ ਦੇ ਨਾਲ ਗਿਆ ਵਾਂ। ਉਸ ਤੋਂ ਬਾਅਦ ਮੈਂ ਕੀ ਦੱਸਾਂ, ਇਹਨਾਂ ਦੇ ਸਾਹਮਣੇ, ਮੇਰੀ ਘਰਵਾਲੀ ਦੇ ਸਾਹਮਣੇ ਮੇਰੀ ਬੁਰਾਈਆਂ ਕੀਤੀ ਗਈ ਵੀ ਕਲੋਨੀ ਦੇ ਵਿੱਚ ਇਹ ਬਹੁਤ ਜਨਾਨੀਆਂ ਨਾਲ ਇਸ ਤਰੀਕੇ ਨਾਲ ਛੇੜਖਾਨੀਆਂ ਵਗੈਰਾ ਕਰਦਾ ਜੀ।
ਹੂੰ
ਮੇਰੀ ਘਰਵਾਲੀ ਸਾਹਮਣੇ ਮੈਨੂੰ ਨਜ਼ਰਾਂ ਤੋਂ ਗਿਰਾਉਣ ਦੀ ਕੋਸ਼ਿਸ਼ ਕੀਤੀ ਜੀ ਵੀ ਸਾਡਾ ਆਪਸ ਦੇ ਵਿੱਚ ਵਿਗਾੜ ਪੈ ਜਾਏ।
ਕਿਉਂ ਸਮਾਜ ਉਹ ਉਹ ਵੈਸੇ ਲੇ- ਲੇਕਿਨ ਉਹ ਬੱਚੀ ਕਿਉਂ ਆਰੋਪ ਲਗਾਏਗੀ ਤੁਹਾਡੇ ਉੱਤੇ? ਉਹਨੇ ਕੀ ਸੋਚ ਕੇ ਫਿਰ ਤੁਹਾਡੇ ਉੱਤੇ ਆਰੋਪ ਲਗਾਤਾ? ਤੁਸੀਂ ਉਹਨੂੰ ਘੁਮਾਇਆ, ਫਿਰ ਤੁਸੀਂ ਉਹਨੂੰ ਫੜਿਆ।
ਮੇਰੇ ਕੋਲੇ ਮੇਰੇ ਕੋਲੇ ਸਰ ਇਸ ਚੀਜ਼ ਦੀ ਵੀਡੀਓ ਆ। ਮੈਂ ਜਦੋਂ ਮੈਂ ਗਿਆ ਵਾਂ, ਮੇਰੇ ਸਾਹਮਣੇ ਮੇਰੀ ਗੱਲ ਇਹ ਹੋਈ ਆ ਕਿ ਤੁਸੀਂ ਜਿਹੜਾ ਹੈਗਾ ਵਾ ਵੀ ਗੁੜੀਆਂ ਨੂੰ ਐਵੇਂ ਕਿਉਂ ਛੇੜਦੇ ਪਏ ਸੀਗੇ? ਮੈਂ ਕਿਹਾ ਜੀ ਮਾਤਾ ਜੀ, ਗਲਤ ਇਲਜ਼ਾਮ ਨਾ ਲਗਾਓ।
ਹੂੰ
ਕਹਿੰਦੀ ਮੇਰੀ ਕੁੜੀ ਬੋਲਦੀ ਪਈ ਆ। ਮੈਂ ਕਿਹਾ ਮੇਰੇ ਸਾਹਮਣੇ ਬੁਲਾਓ ਜੀ, ਮੇਰੇ ਕੋਲ ਵੀਡੀਓ ਪਈ ਆ, ਮੈਂ ਵੀਡੀਓ ਬਣੀ ਹੋਈ ਆ। ਮੈਂ ਇਹਨਾਂ ਨੇ ਧਮਕੀ ਦਿੱਤੀ ਕਿ ਜੋ ਹੈ ਬਾਤ ਸਹੀ ਬੋਲ, ਨਹੀਂ तो कल की तरह मैं तुझे फिर मारूंगी।
ਹੂੰ ਹੂੰ
मेरे पास इस बात की रिकॉर्डिंग है। ਠੀਕ ਹੈ ਜੀ। ਉਸ ਤੋਂ ਬਾਅਦ ਇਹਨਾਂ ਨੇ ਕੀ ਕੀਤਾ, ਮੈਂ ਕਿਹਾ ਮੈਂ ਕਿਹਾ ਮਾਤਾ ਜੀ, ਅਗਰ ਜੋ ਸੱਚਾਈ ਹੈ इसको अपने आप बोलने दो, आप आरोप इस पर इस तरीके से।
ਤੁਹਾਡੇ ਉੱਤੇ ਕੋਈ ਅ, ਮੁਕੱਦਮੇ ਦਰਜ ਨੇ, ਕੋਈ ਪਰਚੇ ਦਰਜ ਨੇ?
ਬਿਲਕੁਲ ਨਹੀਂ ਜੀ, ਅੱਜ ਤੱਕ ਕਦੇ ਵੀ ਕੋਈ ਮੁਕੱਦਮਾ ਨਹੀਂ, ਕੋਈ ਕੁਛ ਨਹੀਂ ਜੀ। ਇੱਕ ਸਾਲ ਪਹਿਲਾਂ ਇਹ ਦੋਨੇ ਹੀ ਭੈਣਾਂ ਭੱਜ ਗਈਆਂ ਸੀਗੀਆਂ ਜੀ, ਜੋ ਤਿੰਨ ਦਿਨ ਬਾਅਦ ਵਾਪਸ ਆਈਆਂ ਸੀਗੀਆਂ ਜੀ।
ਹੂੰ ਤੁਸੀਂ ਇਹਨਾਂ ਨਾਲ ਕਿੱਥੇ ਕਿੱਥੇ ਘੁੰਮਣ ਗਏ ਹੋਏ ਬਾਈ?
ਸ਼ਾਮ ਨੂੰ ਨੈਣਾ ਦੇਵੀ ਮੈਂ ਸੰਗਤ ਲੈ ਕੇ ਜਾਂਦਾ ਜੀ।
ਹੂੰ
ਹਰ ਮੈਂ ਜਾਗਰਣ ਕਰਵਾਉਣਾ ਮਾਤਾ ਰਾਣੀ ਦਾ, ਹਰ ਸਾਲ ਮੈਂ ਨਾ ਨਰਾਤਿਆਂ ਦੇ ਵਿੱਚ ਜਾਗਰਣ ਕਰਵਾਉਣਾ ਵਾਂ ਅਤੇ ਹਰ ਸਾਲ ਸੰਗਤ ਲੈ ਕੇ ਜਾਂਦਾ। ਆਹ ਸਾਰਾ ਮਹੱਲਾ ਮੇਰੇ ਨਾਲ ਹੈ ਜੀ।
ਹੂੰ
ਆਹ ਦੇਖ ਲਓ, ਸਾਰਾ ਮਹੱਲਾ ਮੇਰੇ ਨਾਲ ਆਇਆ ਜੀ।
ਹੂੰ
ਜੇ ਮੈਂ ਗਲਤ ਹੁੰਦਾ ਤੇ ਮਹੱਲਾ ਮੇਰੇ ਨਾਲ ਆਉਂਦਾ?
ਹੂੰ ਤੁਹਾਡੇ ਪਤੀ ਤੁਹਾਡੇ ਨਾਲ ਗਏ ਸੀਗੇ?
ਹਾਂਜੀ, ਅਸੀਂ ਸੰਗਤ ਲੈ- ਕੁਛ ਨਹੀਂ ਹੋਇਆ, ਮੇਰੇ ਨਾਲ ਹੀ ਇਹ, ਮੈਂ ਇਹਨਾਂ ਦੀ ਗੋਦੀ 'ਚ ਸਿਰ ਰੱਖ ਕੇ ਪਈ ਸੀ।
ਉੱਥੇ ਹੋਇਆ ਕੀ ਸੀਗਾ?
ਆਂਦੇ ਵੇਲੇ ਮੇਰੀ ਗੁੜੀਆ ਛੋਟੀ ਹੈ, ਮੈਨੂੰ ਚੱਕਰ ਆ ਰਹੇ ਸੀ।
ਨੈਣਾ ਦੇਵੀ ਦੀ ਗੱਲ ਨਹੀਂ ਕਰ ਰਹੇ, ਘਰ ਦੀ ਗੱਲ ਕਰ ਰਹੇ ਜਦੋਂ
ਹੂੰ ਘਰ ਦੀ ਗੱਲ।
ਘਰ ਦੀ ਤਾਂ ਕਦੇ ਏਦਾਂ ਮਤਲਬ ਕਦੇ ਕੁਛ ਹੋਇਆ ਹੀ ਨਹੀਂ ਅਸੀਂ।
ਘਰ ਗਏ ਆ।
ਤੁਸੀਂ ਨਾਲ ਗਏ ਸੀਗੇ ਘਰੇ?
ਹਾਂਜੀ।
ਤੇ ਉੱਥੇ ਕੀ ਗੱਲ ਹੋਈ ਸੀਗੀ?
ਉਹ ਤੇ ਇਹੀ ਕਹਿ ਰਹੇ ਸੀ, ਇਹਨਾਂ ਦੀ ਬੁਰਾਈਆਂ ਉਹ ਕਰ ਰਹੇ ਸੀ।
ਨਹੀਂ, ਲਾਸਟ ਟਾਈਮ ਕਦੋਂ ਗਏ ਹੋ ਘਰੇ ਉਹਨਾਂ ਦੇ?
ਅਸੀਂ ਮੰਗਲਵਾਰ ਗਏ ਸੀ।
ਮੰਗਲਵਾਰ।
ਤੇ ਮੰਗਲਵਾਰ ਤੋਂ ਬਾਅਦ ਆਰੋਪ ਲੱਗੇ ਨੇ ਇਹ ਸਾਰੇ?
ਆਮ ਹਾਂਜੀ।
ਹਾਂਜੀ, ਉਸ ਤੋਂ ਬਾਅਦ ਲੱਗੇ ਜੀ।
ਕੀ ਆਰੋਪ ਕੀ ਲੱਗੇ?
ਸਾਨੂੰ ਪਤਾ ਹੀ ਉਸ ਟਾਈਮ ਲੱਗਿਆ ਵਾ ਮੰਗਲਵਾਰ ਨੂੰ ਕਿ ਇੱਦਾਂ ਇੱਦਾਂ ਕਰਕੇ ਛੇੜਛਾੜ ਕਰਦੇ ਆ।
ਤੇ ਤੁਸੀਂ ਪਿੰਡ ਦੇ ਹੀ ਹੋ ਸਾਰੇ, ਇਹਨਾਂ ਦੇ ਕਲੋਨੀ ਦੇ ਹੀ ਹੋ?
ਹਾਂਜੀ, ਆਹ ਸਾਰੇ ਬੰਦੇ ਆ ਜੀ।
ਅੱਗੇ ਆਓ, ਤੁਸੀਂ ਵੀ ਉੱਥੇ ਦੇ ਹੋ? ਕਿੱਦਾਂ ਦਾ ਵਿਵਹਾਰ ਹੈ ਬਾਈ ਦਾ?
ਹਾਂਜੀ, ਸਾਰੇ।
ਅੱਗੇ ਆਓ।
ਭਾਈ ਦਾ ਵਿਵਹਾਰ ਭਾਜੀ ਬਹੁਤ ਗੁੱਡ ਆ, ਸਾਰੇ ਲੋਕਾਂ ਤੋਂ ਮਦਦ ਕਰਦੇ ਨੇ ਬਿਲਕੁਲ।
ਹੂੰ
ਕਦੀ ਅੱਜ ਤੱਕ ਮੁਹੱਲੇ 'ਚ ਕੋਈ ਸ਼ਿਕਾਇਤ ਨਹੀਂ ਹੈ। ਤੁਸੀਂ ਪੂਰਾ ਮੁਹੱਲਾ ਪਤਾ ਕਰ ਲਓ, ਇੱਕ ਇੱਕ ਬੰਦਾ ਪਤਾ ਕਰ ਲਓ, ਇੱਕ ਇੱਕ ਬੰਦਾ ਮੈਂ ਕਹਿ ਰਿਹਾ, ਘਰ 'ਚ ਇੱਕ ਇੱਕ ਇੰਕੁਆਇਰੀਆਂ ਕਰ ਲਓ।
ਹੂੰ ਹੂੰ
ਇਹ ਲੇਡੀ ਜਿਤਨੀ ਵੀ ਆਈਆਂ, ਇਹਨਾਂ ਦੇ ਨਾਲ ਆਈਆਂ ਨੇ, ਇਹਨਾਂ ਨੂੰ ਬੁਲਾਓ।
ਹੂੰ
ਇਹ ਜੋ ਮਾਤਾ ਜੀ ਹੈਗੀ ਆ, ਜਾਦੂ ਮੰਤਰ ਦਾ ਟੋਣੇ ਕਰਦੀਆਂ, ਆਪਣੇ ਕੋਲ ਪ੍ਰੂਫ ਹੈਗਾ, ਠੀਕ ਹੈ ਜੀ।
ਚਲੋ। ਹੂੰ
ਇਹ ਮਾਤਾ ਖਿਲਾਉਂਦੀਆਂ ਨੇ, ਬਲੀ ਦਿੰਦੀਆਂ ਨੇ, ਸਾਰਾ ਕੁਝ ਕਰਦੀਆਂ ਨੇ।
ਹੂੰ ਹੂੰ
ਦੂਜੀ ਗੱਲ, ਜਿਤਨੀ ਵੀ ਜਨਾਨੀਆਂ ਨੇ, ਇੱਕ ਇੱਕ ਜਨਾਨੀਆਂ ਤੋਂ ਤੁਸੀਂ ਪੁੱਛ ਸਕਦੇ ਹੋ।
ਇੱਕ ਮਿੰਟ, ਅੱਗੇ ਆਓ, ਤੁਸੀਂ ਵੀ ਅੱਗੇ ਆਓ। ਕਿੱਦਾਂ ਦਾ ਪਰਿਵਾਰ ਪਰਿਵਾਰ ਹੈ?
ਬਹੁਤ ਵਧੀਆ ਜੀ, ਸਾਡੇ ਘਰੇ ਵੀ ਆਂਦਾ ਜਾਂਦਾ। ਮੇਰੀ ਗੁੜੀਆ ਅਠਾਰਾਂ ਸਾਲ ਦੀ ਆ, ਠੀਕ ਆ। ਜੇ ਇਦਾਂ ਦਾ ਕੋਈ ਵਿਹਾਰ ਹੋਵੇ ਕਲੋਨੀ 'ਚ, ਕੋਈ ਇਸ ਬੰਦੇ ਨੂੰ ਘਰੇ ਨਾ ਵਾੜੇ। ਇਹ ਸਭ ਦੇ ਘਰੇ ਆਂਦਾ ਜਾਂਦਾ ਵਾ।
ਫਿਰ ਆਰੋਪ ਜਿਹੜੇ ਲੱਗੇ ਨੇ?
ਆਰੋਪ ਗਲਤ ਲੱਗ ਰਿਹਾ ਜੀ।
ਤੁਸੀਂ ਇਹਨਾਂ ਦੀ ਕਲੋਨੀ ਦੇ ਹੀ ਹੋ? ਅੱਗੇ ਆਓ। ਕਿੱਦਾਂ ਦਾ ਵਿਵਹਾਰ ਹੈ ਬਾਈ ਦਾ?
बहुत बढ़िया।
ਤੇ ਜਿਹੜੇ ਇਲਜ਼ਾਮ ਲੱਗੇ ਨੇ?
इल्ज़ाम गलत हैं, क्योंकि हम वहाँ पे जो है काफ़ी दिन से, हम कई सालों से हम एक साथ रह रहे हैं।
ਹੂੰ ਹੂੰ ਹੂੰ
कभी भी इन्होंने किसी के साथ कभी मतलब छेड़खानी तो दूर, मतलब नज़र उठा के देखता नहीं है बंदा।
ਲੇਕਿਨ ਇਹ ਪਰਿਵਾਰ ਹੈ ਜਿਸ ਦੇ ਉੱਤੇ ਆਰੋਪ ਲੱਗੇ ਨੇ ਕਿ ਇਹ ਸ਼ਖਸ ਹੈ ਉਹ ਜਿਸ ਦੇ ਉੱਤੇ ਆਰੋਪ ਲੱਗੇ ਨੇ ਕਿ ਇਸ ਨੇ ਉਸ ਲੜਕੀ ਦੇ ਨਾਲ ਛੇੜਖਾਨੀ ਕੀਤੀ, ਜੋ ਤੁਸੀਂ ਪਹਿਲੇ ਇੰਟਰਵਿਊ ਸੁਣ ਰਹੇ ਹੋ, ਜਿਸ ਤੇ ਉਹ ਆਪਣੇ ਬਿਆਨ ਦੇ ਰਹੀ ਹੈ।
ਸਰ, ਇੱਕ ਗੱਲ ਔਰ, ਇੱਕ ਗੱਲ ਔਰ, ਇਹ ਇਲਜ਼ਾਮ ਇੱਕ ਬੰਦੇ ਤੋਂ ਔਰ ਲਗਾਇਆ ਸੀ ਚਾਰ ਮਹੀਨੇ ਪਹਿਲੇ, ਉਹ ਬੰਦਾ ਆਪਣੇ ਨਾਲ ਖੜਾ।
ਹੂੰ ਹੂੰ
ਇਧਰ ਦੋ ਮਿੰਟ ਜਾਓ ਜੀ, ਆ ਜਾਓ।
ਤੁਹਾਡੇ ਤੇ ਇਸੀ ਪਰਿਵਾਰ ਨੇ ਆਰੋਪ ਲਾਏ ਸੀਗੇ? ਕੀ ਆਰੋਪ ਲਗਾਏ ਸੀਗੇ?
कपड़े फाड़ने के।
ਅੱਛਾ, ਫੇਰ ਕੀ ਹੋਇਆ?
मंदिर में उस वक्त हम थे नहीं, हमारा इसी थाने में रिपोर्ट था।
ਇਸੀ ਥਾਣੇ ਮੈਂ ਰਿਪੋਰਟ ਲਿਖੀ ਗਈ
हमारा लड़का जो है ये एक सिंगर है और एक अयोध्या।
आपके ऊपर जो कपड़े फाड़ने के आरोप लगे थे तो पर्चा हो गया था?
पर्चा नहीं हुआ था, समझौता फिर कर ली थे।
समझौता हो गया। कितने पैसे में?
पैसे लेकर के वही पचास साठ हज़ार रुपये लेकर के कर ली थी।
ਅੱਛਾ, ਤੇ ਹੁਣ ਕਿੰਨਾ ਦਬਾਅ ਹੈ ਤੁਹਾਡੇ ਤੇ?
ਮੇਰੇ ਤੇ ਜੀ ਦਬਾਅ ਹੁਣ ਇਸ ਟਾਈਮ ਤਾਂ ਦੇਖ ਲਓ ਜੀ, ਤੁਹਾਡੇ ਸਾਹਮਣੇ ਹੀ ਆ ਜੀ। ਆਹ ਤੁਸੀਂ ਸਾਰੇ ਹੈਗੇ ਹੋ, ਜਿਹੜੇ ਵੀ ਆਏ ਹੈਗੇ ਨਾ ਤੁਸੀਂ ਸਾਰੇ ਜਣੇ।
ਪੈਸੇ ਦਾ ਕਿੰਨਾ ਦਬਾਅ ਹੈ?
ਪੈਸੇ ਦਾ ਦਬਾਅ ਮੇਰੇ ਕੋਲ ਹੈਗਾ ਜੀ ਵੀ ਇੱਕ ਲੱਖ ਇੱਕ ਲੱਖ ਸੱਠ ਹਜ਼ਾਰ ਰੁਪਈਆ ਜਿਹੜਾ ਮੈਂ ਇਹਨਾਂ ਨੂੰ ਦੇਣਦਾਰ ਹੈਗਾ ਵਾਂ, ਵੀ ਉਹ ਮੇਰੀ ਰਕਮ ਮੋੜੀ ਜਾਵੇ ਤੇ ਹੋਰ ਉੱਪਰਲੀ ਰਕਮ ਜੋ ਵੀ ਹੈ।
ਹੂੰ ਤੁਹਾਡੇ ਤੇ ਇਸ ਸਮੇਂ ਫੈਸਲੇ ਦਬਾਅ ਹੈ ਕਿ ਤੁਸੀਂ ਫੈਸਲਾ ਕਰ ਰਹੇ ਹੋ?
ਨਹੀਂ ਜੀ, ਮੈਨੂੰ ਇਹਨਾਂ ਦਾ ਹੈਗਾ ਵਾ, ਤਾਂ ਮੈਂ ਇਹਨਾਂ ਦਾ ਪੈ- ਫੈਸਲਾ ਮੈਂ ਕਿਹਾ ਚਲੋ ਠੀਕ ਹੈ, ਜੇ ਮੇਰੇ ਕੋਈ ਗਲਤੀ ਹੋ ਗਈ ਤੇ ਮੈਂ ਆਪਣੀ ਸੌਰੀ ਫੀਲ ਕਰ ਲਾਂਗਾ।
ਹੂੰ
ਠੀਕ ਹੈ ਜੀ, ਮੇਰੇ ਕੋਲ ਆਪਣੇ ਨਾਮ ਤੋਂ ਵੱਧ ਕੇ, ਆਪਣੀ ਇੱਜ਼ਤ ਤੋਂ ਵੱਧ ਕੇ ਕੁਛ ਨਹੀਂ।
ਬਿਲਕੁਲ, ਇਹ ਇਹ ਸ਼ਖਸ ਅਗਰ ਸਾਫ਼ ਸੁਥਰਾ ਨਾ ਹੁੰਦਾ ਤਾਂ ਕਲੋਨੀ ਦੇ ਨਾਲ ਨਾ ਚੱਲਦੀ, ਲੇਕਿਨ ਜੋ ਮਹਿਲਾ ਵੱਲੋਂ, ਬੱਚੀ ਵੱਲੋਂ ਆਰੋਪ ਲਗਾਏ ਗਏ ਨੇ, ਉਹਦੇ ਵਿੱਚ ਕੀ ਸਾਹਮਣੇ ਆਂਦਾ, ਤੱਥ ਕੀ ਸਾਹਮਣੇ ਆਂਦਾ, ਕੀ ਨਹੀਂ ਆਂਦਾ, ਕੀ ਇਹਦੇ ਵਿੱਚ ਇਨਵੈਸਟੀਗੇਸ਼ਨ ਕੀਤੀ ਜਾਊਗੀ? ਅਗਰ ਪੂਰਾ ਦਾ ਪੂਰਾ ਕਲੋਨੀ ਇਸ ਸ਼ਖਸ ਦੇ ਨਾਲ ਹੈ ਤੇ ਇਸ ਸ਼ਖਸ ਦੇ ਉੱਤੇ ਕੀ ਕਾਰਵਾਈ ਅਮਲ 'ਚ ਲਿਆਂਦੀ ਜਾਊਗੀ ਕਿ ਨਹੀਂ ਲਿਆਂਦੀ ਜਾਊਗੀ, ਕੀ ਉਹਦੀ ਇਨਕੁਆਇਰੀ ਕੀਤੀ ਜਾਊਗੀ? ਅਗਰ ਝੂਠੀ ਰਿਪੋਰਟ ਪਾਈ ਜਾਂਦੀ ਹੈ ਫਿਰ ਇੱਕ ਸੌ ਅਠਾਸੀ ਦਾ ਪਰਚਾ ਕਿਉਂ ਨਾ ਦਰਜ ਕਰਨਾ ਪਵੇ? ਇਹ ਜਾਣਾ ਜਾਣਕਾਰੀ ਅਸੀਂ ਮੁਲਾਜ਼ਮ ਕੋਲ ਲਾਂਗੇ। Ludhiana ਤੋਂ ਕੈਮਰਾਮੈਨ ਧਰਮੇ ਨਾਲ ਵਿਸ਼ਾਲ ਕਪੂਰ, Ludhiana Live.